ਬਹੁਤ ਖੁਸ਼ੀ ਦੀ ਗੱਲ ਹੈ ਕਿ ਰਸ਼ੀਆ ਇੱਕ ਮਹਾਸ਼ਕਤੀ ਹੈ। ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਦਾ ਭਾਰਤ ਆਉਣਾ ਇੱਕ ਖੁਸ਼ੀ ਦੀ ਗੱਲ ਹੈ, ਸਾਡੇ ਮੁਲਕ ਵਾਸਤੇ ਵੀ ਮਾਣ ਵਾਲੀ ਗੱਲ ਹੈ, ਕਿਉਂਕਿ ਰਸ਼ੀਆ ਨੇ ਹਮੇਸ਼ਾ ਭਾਰਤ ਦਾ ਸਾਥ ਦਿੱਤਾ, ਚਾਹੇ ਉਹ ਜਿਹੜਾ ਹੈਗਾ ਕੋਈ ਵੀ ਲੜਾਈਆਂ ਦੇ ਵਿੱਚ ਅਸਲਾ ਵੀ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਰਸ਼ੀਆ ਤੋਂ ਆਉਂਦਾ। ਫਿਰ ਚਾਹੇ UNO ਦੇ ਵਿੱਚ ਸਪੋਰਟ ਦੀ ਲੋੜ ਹੋਵੇ, ਹਰ ਵੇਲੇ ਉਹਨਾਂ ਨੇ ਭਾਰਤ ਦੀ ਮਦਦ ਕੀਤੀ ਹੈ। ਇੱਕ ਸਮਝ ਲਓ ਕਿ ਭਰੋਸੇਯੋਗ ਸਾਥੀ ਹੈ ਰਸ਼ੀਆ ਤੇ ਇੰਡੀਆ। ਸੋ ਉਹਨਾਂ ਦਾ ਇੱਥੇ ਆਉਣਾ ਇੱਕ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਈਮੇਲ ਕੀਤੀ ਸੀਗੀ 1 ਤਰੀਕ ਨੂੰ ਕਿ ਜਦੋਂ ਪੁਤਿਨ ਸਾਹਿਬ ਇੱਥੇ ਆਉਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬੱਚੇ ਸਾਡੇ ਬਾਹਰ ਵਿਦੇਸ਼ਾਂ 'ਚ ਫਸੇ ਹੋਏ ਆ ਰਸ਼ੀਆ 'ਚ, ਉਹਨਾਂ ਦੀ ਗੱਲ ਕੀਤੀ ਜਾਵੇ, ਕਿਉਂਕਿ 127 ਲੋਕ ਜਿਹੜੇ ਫਸੇ ਹੋਏ ਸੀ, ਜਿਨ੍ਹਾਂ ਵਿੱਚੋਂ 96 ਆ ਗਏ। ਬਾਕੀ ਜਿਹੜੇ ਹੈਗੇ ਕਿਸੇ ਦਾ ਪਤਾ ਲੱਗਾ, ਕਈਆਂ ਦਾ ਨਹੀਂ ਪਤਾ ਲੱਗਾ, ਉਹਨਾਂ ਦਾ ਪਤਾ ਕੀਤਾ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਵੀ, ਕਿਉਂਕਿ ਪਿਛਲੇ ਸੈਸ਼ਨ 'ਚ ਵੀ ਅਸੀਂ ਇਹ ਮੁੱਦਾ ਜਿਹੜਾ ਹੈ ਉਠਾਇਆ ਸੀ। ਜਿੰਨੇ ਵੀ ਹੈਗੇ ਦੋ ਵਾਰੀ ਅਸੀਂ ਮੁੱਦਾ ਉਠਾ ਚੁੱਕੇ ਹਾਂ ਕਿ ਇਹ ਜਿਹੜੇ ਸਾਡੇ ਬਾਹਰ ਬਚੇ ਹੋਏ ਫਸੇ ਆ, ਉਹਨਾਂ ਦੀ ਪੈਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ।